ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਸਰਕਾਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਕਲੋਨੀ ਦੇ ਵਿੱਚ ਤਿੰਨ ਠੇਕੇ ਖੋਲ੍ਹਤੇ ਇਸ ਏਰੀਏ ਦੇ ਵਿੱਚ। ਅਸੀਂ ਇਹਦੇ ਬਾਰੇ ਪ੍ਰਸ਼ਾਸਨ ਨੂੰ ਲਿਖਤੀ ਦੇ ਕੇ ਵੀ ਆਏ, ਐਕਸਾਈਜ਼ ਤੇ ਐਕਸਾਈਜ਼ ਕਮਿਸ਼ਨਰ ਕੋਲੇ ਗਏ ਸੀ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਕਿ ਠੇਕਾ ਬੰਦ ਹੋ ਜਾਏਗਾ, ਪਰ ਪਰ ਇੱਥੇ ਕੋਈ ਨਹੀਂ ਆਇਆ। ਦੂਜੀ ਗੱਲ, ਅਸੀਂ ਮੈਡਮ ਏਡੀਸੀ ਨੂੰ ਵੀ, ਆਪਣਾ ਨਵਜੋਤ ਸ਼ਰਮਾ ਜੀ ਸੀਗੇ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਕੇ ਆਏ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਸੀਂ ਦੋ ਤਿੰਨ ਦਿਨ ਧਰਨਾ ਨਾ ਦਿਓ, ਅਸੀਂ ਠੇਕਾ ਬੰਦ ਕਰਾਵਾਂਗੇ, ਪਰ ਨਾ ਠੇਕਾ ਬੰਦ ਹੋਇਆ, ਨਾ ਹੀ ਉਰੇ ਮਤਲਬ ਕਿ ਕੋਈ ਆਇਆ ਸਾਡੇ ਕੋਲ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਪੰਜਾਬ 'ਚ ਨਸ਼ੇ ਖਤਮ ਕਰੋ, ਦੂਜੇ ਪਾਸੇ ਕੱਲੇ ਕੱਲੇ ਮੁਹੱਲੇ ਦੇ ਵਿੱਚ ਦਾਰੂ ਦੇ ਠੇਕੇ ਖੋਲ ਰਹੀ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਭਗਵੰਤ ਮਾਨ ਸਰਕਾਰ ਨਸ਼ੇ ਨੂੰ ਬੜਾਵਾ ਦੇ ਰਹੀ ਹੈ, ਨਸ਼ੇ ਦਾ ਖਾਤਮਾ ਨਹੀਂ ਕਰ ਰਹੀ ਹੈ। ਅਸੀਂ ਲਗਾਤਾਰ ਇੱਥੇ ਸੰਘਰਸ਼ ਕਰਾਂਗੇ, ਉਦੋਂ ਤੱਕ ਕਰਾਂਗੇ ਜਦੋਂ ਤੱਕ ਠੇਕਾ ਬੰਦ ਨਾ ਬੰਦ ਨਾ ਕੀਤਾ ਜਾਵੇ, ਉਦੋਂ ਤੱਕ ਅਸੀਂ ਇੱਥੇ ਸੰਘਰਸ਼ ਕਰਾਂਗੇ, ਪੱਕੇ ਤੌਰ ਤੇ ਕਰਾਂਗੇ।
ਮੇਰਾ ਨਾਮ ਜਗਮੋਹਨ ਨੌਲਖਾ, ਮੈਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦਾ ਉੱਥੇ ਕਲੋਨੀ ਦਾ ਵੀ ਤੇ ਕਰਤਾਰ ਕਲੋਨੀ ਦਾ ਪ੍ਰਧਾਨ ਹਾਂ। ਅੱਜ ਅਸੀਂ ਇਸ ਕਰਕੇ ਧਰਨਾ ਦੇ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗਿਆ ਵੀ ਦੋ ਤਿੰਨ ਠੇਕੇ ਜਿਹੜੇ ਆ ਰੋਡ ਦੇ ਉੱਤੇ ਖੁੱਲ ਗਏ ਨੇ। ਅੱਜ ਅਸੀਂ ਇਸ ਰੋਸ ਵਜੋਂ ਪਹਿਲਾਂ ਅਸੀਂ ਏਡੀਸੀ ਸਾਹਿਬ ਨੂੰ ਦੇ ਮੰਗ ਪੱਤਰ ਦੇ ਕੇ ਆਏ ਹਾਂ, ਫਿਰ ਅਸੀਂ ਐਕਸਾਈਜ਼ ਦੇ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਸੀਂ ਦੋ ਤਿੰਨ ਦਿਨ ਦੇਖੋ, ਅਸੀਂ ਠੇਕਾ ਜਿਹੜਾ ਆ ਉਹ ਬੰਦ ਕਰਵਾਵਾਂਗੇ। ਜਦੋਂ ਸਾਨੂੰ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ, ਅਸੀਂ ਉਹਨਾਂ ਨੂੰ ਕਹਿ ਕੇ ਆਏ ਸੀ ਵੀ ਅਸੀਂ ਸ਼ਨੀਵਾਰ ਨੂੰ ਜਿਹੜਾ ਇੱਥੇ ਸੰਘਰਸ਼ ਕਰਾਂਗੇ। ਉਹਨਾਂ ਨੇ ਕਹਿਤਾ ਸੀ ਵੀ ਜੇ ਸ਼ਨੀਵਾਰ ਤੱਕ ਅਸੀਂ ਬੰਦ ਨਾ ਕਰਾਇਆ ਤਾਂ ਤੁਸੀਂ ਆਪਣਾ ਸੰਘਰਸ਼ ਕਰਿਓ। ਹੁਣ ਇਹ ਪਹਿਲਾ ਦਿਨ ਆ ਸਾਡਾ ਸੰਘਰਸ਼ ਦਾ। ਅਸੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਦੋ ਹਜ਼ਾਰ ਸੱਤ ਦੇ ਵਿੱਚ ਵੀ ਇੱਥੇ ਠੇਕਾ ਖੁੱਲਿਆ ਸੀ, ਅਸੀਂ ਲਗਾਤਾਰ ਸੰਘਰਸ਼ ਕਰਕੇ ਠੇਕਾ ਬੰਦ ਕਰਵਾਇਆ ਸੀ। ਹੁਣ ਵੀ ਜਿਹੜਾ ਇੱਥੇ ਪਹਿਲਾਂ ਤਾਂ ਥਾਪਰ ਯੂਨੀਵਰਸਿਟੀ ਆ, ਨਾਲ ਇੱਥੇ ਗੁਰਦੁਆਰਾ ਸਾਹਿਬ ਨੇ, ਇਧਰਲੇ ਪਾਸੇ ਮੰਦਿਰ ਨੇ, ਉਧਰਲੇ ਪਾਸੇ ਬੱਚਿਆਂ ਵਾਸਤੇ ਸਕੂਲ ਆ। ਇਹਨਾਂ ਜਿਹੀਆਂ ਸੰਸਥਾਵਾਂ ਦੇ ਉੱਤੇ ਬੱਚਿਆਂ ਦੇ ਉੱਤੇ ਕੀ ਪ੍ਰਭਾਵ ਪਊਗਾ, ਜਿਹੜੇ ਇੱਥੇ ਧਾਰਮਿਕ ਸਥਾਨਾਂ ਦੇ ਉੱਤੇ ਜਾ ਰਹੇ ਨੇ ਉਹਨਾਂ ਤੇ ਕੀ ਪ੍ਰਭਾਵ ਪਊਗਾ, ਉਹਨੂੰ ਦੇਖਦੇ ਹੋਏ ਇਲਾਕਾ ਨਿਵਾਸੀਆਂ ਨੇ ਫੈਸਲਾ ਕੀਤਾ ਵੀ ਇਹ ਠੇਕੇ ਜਦੋਂ ਤੱਕ ਠੇਕੇ ਚੱਲਣੇ ਇੱਥੇ ਉਦੋਂ ਤੱਕ ਜਿਹੜੇ ਹੈਗਾ ਸਾਰੇ ਠੇਕੇ ਜਿਹੜੇ ਆ ਬੰਦ ਕਰਵਾਏ ਜਾਣਗੇ। ਇਹ ਰੋਡ ਦੇ ਉੱਤੇ ਠੇਕਾ ਬਿਲਕੁਲ ਵੀ ਜਿਹੜਾ ਹੈਗਾ ਕਲੋਨੀ ਨਿਵਾਸੀ ਬਰਦਾਸ਼ਤ ਨਹੀਂ ਕਰਨੇ ਹੈਗੇ।
ਮੇਰਾ ਨਾਮ ਸਾਵਿਤਰੀ ਲੋਟ ਹੈ। ਅੱਜ ਅਸੀਂ ਸ਼ਨੀਵਾਰ ਦਾ ਦਿਨ ਇੱਥੇ ਸਾਰੇ ਭਾਈਆਂ ਦੀ ਸਲਾਹ ਨਾਲ, ਸਹਿਮਤੀ ਨਾਲ ਅਸੀਂ ਉਰੇ ਇਕੱਠੇ ਹੋਏ ਨੇ, ਕਿਉਂਕਿ ਉਰੇ ਨਵਾਂ ਠੇਕਾ ਖੁੱਲਿਆ ਗਿਆ ਹੈਗਾ ਤੇ ਛੋਟੀ ਛੋਟੀ ਪੀੜ੍ਹੀਆਂ ਜਿਹੜੀ ਹੈਗੀਆਂ ਸਾਡੀ ਪੜ੍ਹਾਈ ਲਿਖਾਈ ਦੇ ਵੱਲੋਂ ਹਟ ਕੇ ਠੇਕੇ ਤੇ ਆਉਣ, ਇਹ ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਨਾ? ਤੇ ਬੱਚਿਆਂ ਨੂੰ ਪੜ੍ਹਾਈ ਦੇ ਟਾਈਮ ਤੇ ਪੜ੍ਹਾਈ ਨਾ ਹੋਵੇ ਜਾਂ ਕੁਛ ਨਾ ਹੋਵੇ। ਇੱਕ ਸਾਡੀ ਸੜਕਾਂ ਬਹੁਤ ਬੇਕਾਰ ਨੇ, ਸੜਕਾਂ ਠੀਕ ਕੀਤੀਆਂ ਜਾਣ, ਸੜਕਾਂ ਤੋਂ ਬਹੁਤ ਦੁਖੀ ਅਸੀਂ। ਤੇ ਇੱਕ ਛੋਟੇ ਛੋਟੇ ਬੱਚੇ ਜਿਹੜੇ ਠੇਕਾ ਨਵਾਂ ਖੁੱਲਿਆ, ਜਿਹੜੇ ਦੂਰ ਜਾਣ ਤੋਂ ਤਾਂ ਕਤਰਾਣਗੇ, ਪਰ ਲਵੇ ਘਰ ਦੇ ਹੋਏਗਾ ਤਾਂ ਰੋਜ਼ ਠੇਕੇ ਤੇ ਦਾਰੂ ਪੀ ਕੇ ਡੁੱਲ ਡੁੱਲ ਕੇ ਆਣਗੇ ਘਰ ਦੇ ਵਿੱਚ। ਲੇਡੀਜ਼ ਦਾ ਕੀ ਬਣੇਗਾ, ਉਹਨਾਂ ਦੇ ਪਰਿਵਾਰ ਦਾ ਕੀ ਬਣੇਗਾ? ਇਹ ਠੇਕੇ ਖੁੱਲ ਰਹੇ ਨੇ, ਇਹ ਘਰ ਦੀ ਬਰਬਾਦੀਆਂ ਨੇ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ ਤਾਂ, ਠੀਕ ਹੈ ਨਾ? ਤੇ ਠੇਕਾ ਬੰਦ ਕਰਾਉਣ ਕਰਕੇ ਅਸੀਂ ਸਾਰੇ ਇਕੱਠੇ ਹੋਏ ਨੇ, ਇਹ ਠੇਕਾ ਬੰਦ ਕੀਤਾ ਜਾਵੇ।